ਅੱਜ ਭਵਾਨੀਗੜ੍ਹ ਬਲਿਆਲ ਰੋਡ ਦੇ ਉੱਪਰ ਐਫਸੀ ਗੋਦਾਮਾਂ ਦੇ ਨੇੜੇ ਆਦਰਸ਼ ਨਗਰ ਵਿਖੇ ਜੇਡੀ ਨਿਰਾਲਾ ਬਾਬਾ ਮੰਦਿਰ ਦੇ ਤੇ ਪਸ਼ੂ ਪੰਛੀ ਹਸਪਤਾਲ ਦੇ ਨੇੜੇ ਸ਼ਹਿਰ ਨਿਵਾਸੀਆਂ ਦੇ ਵਿਰੋਧ ਦੇ ਬਾਵਜੂਦ ਇੱਕ ਨਿੱਜੀ ਕੰਪਨੀ ਵੱਲੋਂ ਲਗਾਏ ਜਾ ਰਹੇ ਮੋਬਾਇਲ ਟਾਵਰ ਦੇ ਵਿਰੋਧ ਵਿੱਚ ਸ਼ਹਿਰ ਨਿਵਾਸੀਆਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਹਿਯੋਗ ਨਾਲ ਪੱਕੇ ਮੋਰਚੇ ਦੌਰਾਨ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਅਤੇ ਮੋਬਾਇਲ ਕੰਪਨੀ ਤੇ ਪ੍ਰਸ਼ਾਸਨ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਮੁਹੱਲਾ ਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੇ ਜਿੱਥੇ ਮੋਬਾਇਲ ਟਾਵਰ ਤੇ ਪ੍ਰਸ਼ਾਸਨ ਵਿਰੁੱਧ ਮੁਰਦਾਬਾਦ ਦੇ ਨਾਅਰੇ ਲਗਾਏ ਗਏ, ਉੱਥੇ ਹੀ ਸੁਖਮਨੀ ਸਾਹਿਬ ਦੇ ਪਾਠ ਵੀ ਕਰਵਾਏ ਗਏ ਤੇ ਬੀਬੀਆਂ ਨੇ ਪਾਠ ਕਰਕੇ ਇਸ ਦਾ ਵਿਰੋਧ ਕੀਤਾ। ਇਸ ਮੌਕੇ ਰੋਸ ਧਰਨੇ ਵਿੱਚ ਮੌਜੂਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਗੁਰਪ੍ਰੀਤ ਸਿੰਘ, ਬਾਬਾ ਸੁਖਜਿੰਦਰ ਸਿੰਘ ਬਿੱਟੂ, ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ, ਰਾਜਕੁਮਾਰ ਕਾਂਸਲ, ਅਮਰਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਆਗੂ ਹਾਜ਼ਰ ਸਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮੋਬਾਇਲ ਕੰਪਨੀ ਵੱਲੋਂ ਵਿਰੋਧ ਦੇ ਬਾਵਜੂਦ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਖੇਤਰ ਧੱਕੇ ਨਾਲ ਮੋਬਾਇਲ ਕੰਪਨੀ ਵਾਲੇ ਟਾਵਰ ਲਗਾਇਆ ਜਾ ਰਿਹਾ ਹੈ। ਕਿਸੇ ਵੀ ਹਾਲਤ ਵਿੱਚ ਇਹ ਟਾਵਰ ਨਹੀਂ ਲੱਗਣ ਦੇਣਗੇ। ਉਹਨਾਂ ਕਿਹਾ, ਮੋਬਾਇਲ ਟਾਵਰ ਮਨੁੱਖੀ ਜੀਵਨ ਦੇ ਨਾਲ ਨਾਲ ਜੀਵ ਜੰਤੂ ਤੇ ਪਸ਼ੂਆਂ ਲਈ ਘਾਤਕ ਹੈ। ਇਸ ਨਾਲ ਕੈਂਸਰ, ਹਾਰਟ ਅਟੈਕ, ਅਧਰੰਗ ਤੇ ਹੋਰ ਕਈ ਭਿਆਨਕ ਬਿਮਾਰੀਆਂ ਜਕੜ ਲੈਂਦੀਆਂ ਹਨ। ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਤੇ ਟਾਵਰ ਦੀ ਐਨਓਸੀ ਤੁਰੰਤ ਰੱਦ ਕੀਤੀ ਜਾਵੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਜੀ ਸੁਖਜਿੰਦਰ ਸਿੰਘ ਤੂਰ ਬਿੱਟੂ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਏ ਜਾ ਰਹੇ ਨੇ, ਇਸ ਬਾਰੇ ਕੀ ਕਹਿਣਾ?
ਅੱਜ ਜਿਹੜੇ ਉਰੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾ ਰਹੇ ਨੇ ਜੀ, ਜਿਹੜੇ ਉਰੇ ਤਿੰਨ ਮੁਹੱਲੇ ਪੈਂਦੇ ਨੇ, ਪ੍ਰੀਤ ਨਗਰ, ਆਦਰਸ਼ ਨਗਰ ਤੇ ਤੂਰ ਕਲੋਨੀ, ਉੱਥੇ ਮਤਲਬ ਜੀਓ ਦਾ ਇੱਕ ਟਾਵਰ ਆ ਜਿਹੜਾ ਉਹ ਨਜਾਇਜ਼ ਲੱਗ ਰਿਹਾ ਆਬਾਦੀ ਵਾਲੀ ਜਗ੍ਹਾ ਦੇ ਵਿੱਚ। ਉਹਦੇ ਜਿਹੜੇ ਬਹੁਤ ਜ਼ਿਆਦਾ ਵੱਡੇ ਨੁਕਸਾਨ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਨੇਗੇ। ਉਹਦੇ ਖਿਲਾਫ ਅਸੀਂ ਇਹ ਧਰਨਾ ਪ੍ਰਦਰਸ਼ਨ ਜਾਂ ਜੋ ਵੀ ਸੁਖਮਨੀ ਸਾਹਿਬ ਦੇ ਅੱਜ ਪਾਠ ਕਰਾਏ ਨੇ, ਗੁਰੂ ਸਾਹਿਬ ਦਾ ਓਟ ਆਸਰਾ ਲੈਤਾ ਗਾ ਵੀ ਉਹ ਜਿਹੜਾ ਉਰੇ ਨਾ ਲੱਗ ਸਕੇ।
ਜਿਹੜਾ ਜਗ੍ਹਾ 'ਚ ਧਰਨਾ ਲਵਾ, ਜਿਹਦੀ ਜਗ੍ਹਾ ਟਾਵਰ ਲੱਗ ਰਿਹਾ ਜੀ, ਤੁਸੀਂ ਉਹਦੇ ਤੱਕ ਪਹੁੰਚ ਕੀਤੀ ਆ? ਉਹਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਸਾਨੂੰ ਨੁਕਸਾਨ ਆਗਾ ਵੀ ਰਹਿਣ ਦੇ?
ਉਹਦੇ ਤੱਕ ਸਾਰੇ ਮਤਲਬ ਮੁਹੱਲੇ ਵਾਲਿਆਂ ਨੇ ਪਹਿਲਾਂ ਇਹ ਪਹੁੰਚ ਕੀਤੀ ਸੀਗੀ ਘਰੇ ਜਾ ਕੇ ਉਹਦੇ ਵੀ ਤੂੰ ਇਹ ਮਤਲਬ ਸਾਰੇ ਮੁਹੱਲੇ ਨੂੰ ਨੁਕਸਾਨ ਆ, ਵੀ ਤੂੰ ਇਹਨੂੰ ਇਹ ਕੰਮ ਨਾ ਕਰ, ਤੂੰ ਇਹਨੂੰ ਬੰਦ ਕਰ ਦੇ। ਉਹ ਕਹਿੰਦਾ ਵੀ ਮੈਂ ਤਾਂ ਮੇਰੀ ਇਹ ਇੱਜ਼ਤ ਬੇਇੱਜ਼ਤੀ ਦਾ ਮਸਲਾ ਹੈਗਾ, ਮੈਂ ਇਹਨੂੰ ਨਹੀਂ ਕਰ ਸਕਦਾ ਬੰਦ। ਉਹਨੇ ਮਤਲਬ ਮੁਹੱਲੇ ਵਾਲਿਆਂ ਨੂੰ ਸਾਰੇ ਨੂੰ ਨਕਾਰ ਹੀ ਦਿੱਤਾ।
ਇਹ ਧਰਨਾ ਕਿੰਨਾ ਚਿਰ ਜਾਰੀ ਰਹੂਗਾ ਜਿਹੜਾ?
ਇਹ ਜਿੰਨਾ ਚਿਰ ਟਾਵਰ ਦਾ ਕੋਈ ਸਿਸਟਮ ਜਿਹੜਾ ਬੰਦ ਨਹੀਂ ਹੁੰਦਾ, ਓਨਾ ਚਿਰ ਜਾਰੀ ਰਹੂਗਾ।
ਹੁਣ ਪ੍ਰਧਾਨ ਜੀ, ਦੇਖਣ ਵਿੱਚ ਇਹ ਆ ਰਿਹਾ ਹੈਗਾ, ਇੱਕ ਪਾਸੇ ਤਾਂ ਤੁਹਾਡਾ ਪੂਰਾ ਮੁਹੱਲਾ ਇੱਕ ਸਾਈਡ ਹੈਗਾ, ਉਹ ਸਿਰਫ ਇੱਕ ਬੰਦਾ ਇੱਕ ਸਾਈਡ ਹੈਗਾ। ਕੀ ਪ੍ਰਸ਼ਾਸਨ ਨੂੰ ਤੁਸੀਂ ਕੋਈ ਅਪੀਲ ਵਗੈਰਾ ਕੀਤੀ ਹੈ ਇਸ ਚੀਜ਼ ਦੀ?
ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈਗੀ, ਡੀਸੀ ਸਾਹਿਬ ਲਵੇ ਵੀ ਗਏ ਆਂਗੇ, ਐਮਐਲਏ ਭਰਾਜ ਲਵੇ ਵੀ ਪਹੁੰਚੇ ਨੇਗੇ ਸਾਰੇ ਬੰਦੇ, ਪਰ ਐਮਐਲਏ ਸਾਹਿਬ ਨੇ ਵਿਸ਼ਵਾਸ ਦਵਾਇਆ ਗਾ ਵੀ ਅਸੀਂ ਤੁਹਾਡਾ ਜਿਹੜਾ ਇੱਥੇ ਟਾਵਰ ਨਹੀਂ ਲੱਗਣ ਦਿੱਤਾ ਜਾਵੇਗਾ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਆਪਣਾ ਅੱਜ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਜੀਓ ਕੰਪਨੀ ਵੱਲੋਂ ਜੀ ਇੱਕ ਟਾਵਰ ਲਗਾਇਆ ਜਾ ਰਿਹਾ ਜੋ ਕਿ ਬਹੁਤ ਸੰਘਣੀ ਆਬਾਦੀ ਦੇ ਵਿੱਚ ਲਗਾਇਆ ਜਾ ਰਿਹਾ ਜੀ। ਇੱਥੇ ਨਾਲ ਹੀ ਨਰਾਲੇ ਬਾਬਾ ਦਾ ਭਵਨ ਅਤੇ ਪਸ਼ੂ ਅਤੇ ਪੰਛੀਆਂ ਦਾ ਹਸਪਤਾਲ ਵੀ ਹੈ ਅਤੇ ਜੋ ਇਹ ਟਾਵਰ ਲਗਾਇਆ ਜਾ ਰਿਹਾ ਜੀ, ਇਹ ਪੂਰੀ ਆਬਾਦੀ ਦੇ ਵਿੱਚ ਹੈ। ਪੂਰੇ ਮੁਹੱਲਾ ਵਾਸੀਆਂ ਵੱਲੋਂ ਇਸ ਦਾ ਬਹੁਤ ਜ਼ਿਆਦਾ ਵਿਰੋਧ ਹੈ ਜੀ ਵੀ ਇਸ ਨੂੰ ਇੱਥੋਂ ਅੱਗੇ 2 ਕਿਲੋਮੀਟਰ ਖੇਤਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ।
ਡੀਸੀ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ, ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਹਾਂਜੀ, ਡੀਸੀ ਸਾਹਿਬ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ, ਪਰ ਕੋਈ ਇੱਥੇ ਬਿਲਕੁਲ ਵੀ ਉਹਨਾਂ ਨੇ NOC ਜਾਰੀ ਕੀਤੀ ਹੈ, ਕੋਈ ਇੱਕ ਵੀ ਮੁਲਾਜ਼ਮ ਨਹੀਂ ਆਇਆ ਪੁੱਛਣ ਵਾਸਤੇ ਅਤੇ ਮੁਹੱਲਾ ਨਿਵਾਸੀਆਂ ਨੂੰ ਕਿਸੇ ਨੂੰ ਵੀ ਕੋਈ ਇਸ ਚੀਜ਼ ਦਾ ਪਤਾ ਨਹੀਂ ਹੈ ਵੀ ਇੱਥੇ ਟਾਵਰ ਲਗਾਇਆ ਜਾ ਰਿਹਾ ਜੀ। ਉਹਨਾਂ ਨੇ ਔਨਲਾਈਨ ਹੀ ਪਤਾ ਨਹੀਂ ਕਿਸ ਤਰ੍ਹਾਂ ਮਨਜ਼ੂਰੀ ਦਿੱਤੀ ਅਤੇ ਸਾਨੂੰ ਤਾਂ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇੱਥੇ ਟਾਵਰ ਲੱਗ ਰਿਹਾ ਜੀ।
ਅਗਰ ਇਹ ਮੰਨ ਲਓ ਟਾਵਰ ਦਾ ਕੰਮ ਨਹੀਂ ਬੰਦ ਕਰਦੇ ਹੈਗੇ ਤਾਂ ਉਸ ਤੋਂ ਤੁਹਾਡਾ ਅੱਗੇ ਸੰਘਰਸ਼ ਕੀ ਹੋਏਗਾ?
ਸਰ, ਸਾਡਾ ਸ਼ਾਂਤੀਪੂਰਨ ਧਰਨਾ ਚੱਲ ਰਿਹਾ ਜੀ ਟਾਵਰ ਦੇ ਵਿਰੋਧ ਦੇ ਵਿੱਚ। ਜਿੰਨਾ ਚਿਰ ਇਹ ਟਾਵਰ ਕੈਂਸਲ ਨਹੀਂ ਹੁੰਦਾ ਜਾਂ ਇੱਥੋਂ ਸ਼ਿਫਟ ਨਹੀਂ ਹੁੰਦਾ, ਸਾਡਾ ਸ਼ਾਂਤੀਪੂਰਨ ਵਿਰੋਧ ਇੱਥੇ ਲਗਾਤਾਰ ਚਾਲੂ ਰਹੂਗਾ ਜੀ।
ਤੁਸੀਂ ਕੋਈ ਦੋ ਮੋਤਬਰ ਬੰਦੇ ਜਾਂ ਆਪ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਜੋ ਮਾਲਕ ਆ ਜਗ੍ਹਾ ਦਾ, ਜੋ ਟਾਵਰ ਲਵਾ ਰਿਹਾ ਜੀ?
ਹਾਂਜੀ ਸਰ, ਸਾਡੇ ਮੁਹੱਲੇ ਵਿੱਚੋਂ ਦੋ ਚਾਰ ਬੰਦੇ ਗਏ ਸੀਗੇ ਅਤੇ ਉਹਨਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਅਸੀਂ ਤਾਂ ਟਾਵਰ ਲਾਵਾਂਗੇ ਅਤੇ ਸਾਨੂੰ ਡੀਸੀ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਮਨਜ਼ੂਰੀ ਮਿਲ ਚੁੱਕੀ ਆ, NOC ਜਾਰੀ ਹੋ ਚੁੱਕੀ ਹੈ, ਜਿਹਦਾ ਕਿ ਮੁਹੱਲੇ ਵਾਲਿਆਂ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਜੀ, ਜਦੋਂ ਉਹਨਾਂ ਨੇ ਥੜਾ ਵਗੈਰਾ ਸਾਰਾ ਕੰਮ ਕਰ ਲਿਆ।
ਮੁਹੱਲਾ ਵਾਸੀ ਕੀ ਮੰਗ ਕਰਦੇ ਨੇ ਹੁਣ?
ਮੁਹੱਲਾ ਵਾਸੀ ਇਹ ਮੰਗ ਕਰਦੇ ਨੇ ਵੀ ਇਸ ਟਾਵਰ ਨੂੰ ਜਾਂ ਤਾਂ ਕੈਂਸਲ ਕੀਤਾ ਜਾਵੇ ਜਾਂ ਇੱਥੋਂ 2-4 ਕਿਲੋਮੀਟਰ 'ਤੇ ਖਾਲੀ ਖੇਤ ਨੇ, ਉੱਥੇ ਸ਼ਿਫਟ ਕੀਤਾ ਜਾਵੇ।
ਦਾ ਨਾਮ ਜੀ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ, ਪਿੰਡ ਬਖੋਪੀਰ, BKU Ugrahan, block ਆਗੂ ਭਵਾਨੀਗੜ੍ਹ ਜੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਉਰੇ ਮੋਰਚਾ ਲੋਕਾਂ ਦਾ ਇਕੱਠਾ ਹੋ ਕੇ ਆਪਣੇ ਘਰਾਂ ਦੇ ਵਿੱਚੋਂ ਲੋਕ ਇਕੱਠੇ ਹੋ ਕੇ ਜਿਹੜੇ ਉਰੇ ਬੈਠੇ ਨੇ ਧਰਨੇ ਦੇ ਵਿੱਚ, ਜਥੇਬੰਦੀ ਦੀ ਉਹਨਾਂ ਨੇ ਸਹਾਇਤਾ ਲਈ ਆ, ਜਿਹੜਾ ਕਿ ਕਾਰਪੋਰੇਟ ਘਰਾਣਿਆਂ ਦਾ, ਅਡਾਨੀਆਂ ਅੰਬਾਨੀਆਂ ਦੇ ਇਹ ਸਿਸਟਮ ਜਿਹੜਾ ਹੱਥ ਆ ਸੰਸਾਰ ਦਾ ਸਾਰਾ ਮੋਦੀ ਦੇਣ ਲੱਗਿਆ ਹੋਇਆ। ਉਸੇ ਸੰਬੰਧ ਦੇ ਵਿੱਚ ਲੋਕਾਂ ਨੂੰ ਜਾਂਚ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ। ਭਵਾਨੀਗੜ੍ਹ ਦੇ ਮੁਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਜਿਹੜਾ ਕਿ ਉਰੇ ਜਨਕ ਸਿੰਘ ਆ ਕੋਈ ਆਪਣਾ ਇਹ ਜੀਓ ਦਾ ਟਾਵਰ ਲਵਾ ਰਿਹਾ, ਜਿਹਦੀਆਂ ਰੇਂਜਾਂ ਬਹੁਤ ਹੀ ਖਤਰਨਾਕ ਨੇ। ਜਿਹੜਾ ਨੈਟਵਰਕ ਸਿਸਟਮ ਆ ਸਾਰਾ ਮੋਬਾਈਲਾਂ ਦਾ, ਉਹ ਆਪਣੇ ਹੱਥ ਦੇ ਵਿੱਚ ਖਿੱਚਣਾ ਚਾਹੁੰਦਾ, ਜਿਵੇਂ ਕਿ BSNL ਇਹ ਫੇਲ ਕਰਤੀ ਆ, ਵੀਵੋ ਵਰਗੀਆਂ ਕੰਪਨੀਆਂ, ਟਾਟਾ ਇੰਡੀਕੋਮ, ਤੇ ਵੋਡਾਫੋਨ, ਇੱਕ VI, ਕਈ ਤਰ੍ਹਾਂ ਦੀਆਂ ਕੰਪਨੀਆਂ ਨੇ, ਉਹਨਾਂ ਦੀਆਂ ਰੇਂਜਾਂ ਘਟਾ ਕੇ ਆਪਣੇ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਪਿੰਡਾਂ ਵਿੱਚ ਟਾਵਰ ਲਵਾ ਕੇ ਉਹਨਾਂ ਦੀਆਂ ਰੇਂਜਾਂ ਵਧਾ ਕੇ, ਜਿਹੜੀਆਂ ਕਿ ਬਹੁਤ ਹੀ ਖਤਰਨਾਕ ਨੇ। ਇੱਥੇ ਚਿੜੀ ਜਨੌਰ ਖਤਮ ਹੁੰਦਾ ਜਾ ਰਿਹਾ। ਇੱਥੇ ਜਿਹੜੇ ਸਾਡੇ ਘਰਾਂ ਦੇ ਵਿੱਚ ਰੱਖੇ ਡੰਗਰ ਨੇ, ਮੈਸਾਂ ਨੇ, ਗਾਵਾਂ ਨੇ, ਉਹ ਨਵੇਂ ਦੁੱਧ ਹੋ ਕੇ ਅੱਗੇ ਦੁੱਧ ਪੀਣ ਤੋਂ ਖਤਮ ਹੋ ਰਹੇ ਨੇ। ਜਿਹੜੀਆਂ ਕਿ ਇੱਥੋਂ ਤੱਕ ਵੀ ਆਉਂਦੀ ਆ ਗੱਲ, ਜਿਹੜੇ ਸਾਡੇ ਬੱਚੇ ਨੇ, ਪਰਿਵਾਰ ਨੇ, ਜਵਾਕ ਨੇ, ਨਵੇਂ ਵਿਆਹੇ ਜੋੜੇ ਨੇ, ਜਿਹੜਾ ਬੱਚਾ ਪੈਦਾ ਕਰਨ ਦੀ ਸਮਰੱਥਾ ਉਹ ਵੀ ਦਵਾਈਆਂ ਦੇ ਹੀਲੇ ਲੱਗੇ ਲੋਕ। ਇੰਨੀਆਂ ਰੇਂਜਾਂ ਇਨਸਾਨ ਨੂੰ, ਜਾਨਵਰਾਂ ਨੂੰ, ਡੰਗਰਾਂ ਨੂੰ ਇੰਨੀਆਂ ਖਤਰਨਾਕ ਨੇ। ਜਿਹੜੀਆਂ ਚਿੜੀਆਂ ਪਹਿਲਾਂ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਹੁੰਦੀਆਂ ਤੀਆਂ, ਅੱਜ ਦਿਖਾ ਲਓ ਕਿਸੇ ਤਾਰ ਤੇ ਚਿੜੀ, ਕੋਈ ਦਿਖਾ ਦਿਓ ਘਟਾਰ। ਅੱਜ ਉਹ ਪੰਛੀ ਨੇ ਜਿਹੜੇ ਆ ਸਾਡੀ ਨਵੀਂ ਪੀੜ੍ਹੀ ਨੂੰ ਤਾਂ ਉਹਨਾਂ ਦਾ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਜਾਗਦੇ ਲੋਕ ਨੇ ਜਿਹੜੇ ਜ਼ਮੀਰਾਂ ਵਾਲੇ ਇੱਥੇ ਆ ਕੇ ਬਹਿੰਦੇ ਨੇ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ। ਇਹ ਲੋਕ ਇਕੱਠੇ ਹੋ ਕੇ ਮਹੱਲਾ ਨਿਵਾਸੀ ਜਥੇਬੰਦੀ ਕੋਲੇ ਗਏ। ਜਥੇਬੰਦੀ ਹੁਣ ਇਹਨਾਂ ਦੀ ਪਿੱਠ ਤੇ ਖੜੀ ਆ। ਪ੍ਰਸ਼ਾਸਨ ਇਹ ਗੱਲ ਨੂੰ ਜਾਂਚ ਲੇ। ਜੇ ਪ੍ਰਸ਼ਾਸਨ ਭੁੱਲ ਭੁਲੇਖੇ ਉਰੇ ਆ ਕੇ ਪੰਗਾ ਲੈਂਦਾ, ਚਾਹੇ ਇੱਥੇ ਦਾ DSP ਆ, ਚਾਹੇ ਇੱਥੋਂ ਦਾ DC ਆ, ਤਾਂ ਜਥੇਬੰਦੀ ਆ ਜਿਹੜੀ ਇਹਦਾ ਪੂਰਾ ਵਿਰੋਧ ਤੇ ਟਾਕਰਾ ਕਰੂਗੀ ਤੇ ਮਹੱਲਾ ਨਿਵਾਸੀਆਂ ਦੀ ਜਥੇਬੰਦੀ ਪਿੱਠ ਤੇ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।